ਅਸੀਂ ਆਏ ਹੁਣ ਕੰਧ ਸਾਹਿਬ ਮੱਥਾ ਟੇਕਣ, ਅੰਦਰ ਚੱਲੇ ਆ ਮੱਥਾ ਟੇਕਣ, ਹੁਣ ਮਿਲਦੇ ਆ ਤੁਹਾਨੂੰ।
ਅਗਰ ਕਿਤੇ ਬੇਲਪੂਰੀ ਨੂੰ ਪੈਂਦੇ ਤਾਂ ਉਹ ਵੇਖ ਲਾ।
ਬੇਲਪੂਰੀ ਦਾ ਲੰਗਰ ਮਿਲਣ ਦਿਆ ਇੱਥੇ। ਰਸ਼ ਘਟ ਚੁੱਕਿਆ ਵਾ, ਅਸੀਂ ਹੁਣ ਆਏ ਹਾਂ। ਇਸ ਸਥਾਨ ਤੇ ਬਾਬਾ ਜੀ ਦੇ ਲਾਵਾਂ ਫੇਰੇ ਹੋਏ ਸੀ। ਸਿਰ ਤੇ ਇੱਧਰ। ਬੇਲਪੁਰੀ ਦਾ ਲੰਗਰ ਖਾਂਦੇ ਹੋਏ। ਬਾਬੇ ਦੇ। ਮੈਂ ਨਹੀਂ ਹੁਣ ਕੁਛ ਵੀ ਖਾਣਾ। ਇਹਨੂੰ ਬਸ ਝੂਟਿਆਂ ਦੀ ਪਈ ਕਿ ਝੂਟਿਆਂ ਵੱਲ ਚੱਲ ਜਾਓ। ਗੁਰਦੁਆਰੇ ਮੱਥਾ ਟੇਕਣ ਆਏ, ਬਸ ਉੱਥੇ ਨਹੀਂ ਟੇਕਣਾ। ਆ ਜਾ, ਆ ਜਾ। ਇਸ ਸਥਾਨ ਤੇ ਬਾਬਾ ਜੀ ਦੇ ਲਾਵਾਂ ਫੇਰੇ ਹੋਏ ਸੀ। ਸੰਗਤ ਪਾਠ ਕਰਦੀ ਹੋਈ। ਗੁਰੂ ਜੀ ਕਾ ਲੰਗਰ। ਸਿੱਧੇ ਇੱਥੇ ਖਲੋ, ਇੱਧਰ ਨੂੰ। ਆਓ ਵੇਖੋ ਸਾਹਮਣੇ, ਉਹ ਸਾਹਮਣੇ।
ਠੱਗੀਆਂ ਕਰਦੀ, ਸਤਿਗੁਰ ਕਹਿੰਦੇ ਖੀਮੀਏ ਕਿਉਂ ਠੱਗੀਆਂ ਕਰਦੀ। ਜਾਵੇ ਜਾਣੀ ਕਿਉਂ ਠੱਗੀਆਂ ਕਰਦੀ। ਅੰਮ੍ਰਿਤ ਆਖੇ ਜ਼ਹਿਰ ਨੂੰ ਤੂੰ
ਪੈਸੇ ਵੀ ਨਹੀਂ ਟੁੱਟੇ ਹੈਗੇ, ਮੱਥਾ ਵੀ ਨਹੀਂ ਟੇਕਿਆ ਕਿਤੇ ਚੱਜ ਨਾਲ।
ਖਾਵੇ ਸੱਜਣ ਠੱਗ ਦੀ ਆਖੇ ਜ਼ਹਿਰ ਨੂੰ ਤੂੰ ਦਿਲ ਦੀ ਝੂਠੀ, ਖਾਵੇਂ ਸੱਜਣ ਠੱਗ ਦੀ ਨਿਤ ਬੁਰਕੀ ਜੂਠੀ, ਖਾਵੇ ਸੱਜਣ।
ਰੁਕ ਜਾ। ਇਹ ਤੱਕ ਸ਼ੁਰੂ ਹੱਥ ਰੱਖ।
ਦੁਨੀਆ ਦੇ ਲਗਾਰੇ ਵੀ ਆਵੇ, ਨਿਹਾਲ ਹੋਈ ਆਵੇ, ਘੰਟੇ ਕੁ।
ਥੱਕ ਜਾਂਦੇ ਆ।
ਚਾਚੀ, ਆ ਕੀ ਕਰਨਾ ਵਾ ਹੁਣ?
ਕੀ ਕਰਨਾ ਵਾ?
ਆਈਸਕ੍ਰੀਮ।
ਅੱਛਾ, ਤੇ ਹੁਣ ਸਾਹ ਲੈਂਦੇ ਨੇ। ਜਲੰਧਰ ਵਾਲਾ ਬਾਈਪਾਸ ਉੱਥੋਂ ਤੁਰ ਕੇ ਆਏ ਆ ਤੇ ਹੁਣ ਫੁਵਾਰਾ ਚੌਂਕ ਆ ਗਿਆ ਵਾ। ਫੁਵਾਰਾ ਚੌਂਕ ਤੱਕ ਤੁਰ ਕੇ ਆਏ। ਕੰਧ ਸਾਹਿਬ ਥਾਣੀ ਆਏ ਸੀ, ਇੱਥੇ ਮੱਥਾ ਟੇਕ ਕੇ ਫੇਰ ਅਸੀਂ ਅੱਗੇ ਵੱਧਦੇ ਆਏ, ਤੁਰਦੇ ਆਏ। ਰਾਹ 'ਚ ਪ੍ਰਸ਼ਾਦਾ ਛਕਿਆ, ਕੜੀ ਚੌਲ, ਆਈਸਕ੍ਰੀਮ। ਬੱਚੇ ਥੱਕ ਗਏ ਆ ਵੇਖੋ। ਸੰਗਤ ਦਾ ਰਸ਼ ਵੇਖੋ ਕਿੰਨਾ ਹੈ। ਇੱਧਰ ਕੰਧ ਸਾਹਿਬ ਨੂੰ ਰਸਤਾ ਜਾਂਦਾ ਆ ਤੇ ਇੱਧਰ ਫੁਹਾਰਾ ਚੌਂਕ ਜਿੱਧਰ ਮੇਲਾ ਲੱਗਾ ਆ, ਪਾਲਕੀ ਸਾਹਿਬ ਆਂਦੀ ਹੈ। ਬਾਰਿਸ਼ ਬਹੁਤ ਜ਼ਿਆਦਾ ਲੱਗੀ, ਅਸੀਂ ਬਾਰਿਸ਼ ਵਿੱਚ ਭਿੱਜ ਕੇ ਆਏ ਹਾਂ।
ਆ ਵੇਖੋ ਰੋਟੀ।
ਮੰਮੀ ਨੂੰ ਰੋਟੀ ਪੈਕ ਕਰਕੇ ਫੜਾਤੀ ਰਾਤ ਦੀ।
ਉਹ ਪੀਟੂ।
ਅਕਸ਼ੇ, ਕੱਪੜੇ ਗੰਦੇ ਹੁੰਦੇ ਆ।
ਕਹਿੰਦੇ ਆ ਵੀ ਕਿ ਲੋਕੀ ਖੇਚਲ ਪਾਉਣੀ ਜਾ ਕੇ।
ਅਕਸ਼ੂ, ਇੱਧਰ ਆ ਜਾ।
ਅੱਗੇ ਤੇ ਬਾਬੇ ਦੇ ਵਿਆਹ ਵਾਲੇ ਦਿਨ ਇਸ ਵੇਲੇ ਤੇ ਪਾਲਕੀ ਮਹਾਂ ਲੇਟ ਆਉਂਦੀ ਹੁੰਦੀ ਸੀ।
ਉਹ 9 ਵੱਜ ਜਾਂਦੇ ਹੁਣ ਐਰਕਾ ਪਾਲਕੀ ਨੂੰ। ਪਾਲਕੀ ਬਹੁਤ ਲੇਟ ਹੋ ਜਾਂਦੀ ਹੈ।
ਹੱਲੇ ਹਾਂ ਜਿਹਨੇ ਝੂਟੇ ਲੈਣ ਬਗੈਰ ਜਾਣਾ ਨਹੀਂ ਘਰ। ਆਉਂਦੇ ਆਣ ਕੇ ਸ਼ਾਮੀ ਲੰਘ ਉਹ ਤੇ ਨਹੀਂ ਜਾਣਾ ਜੇ ਘਰ, ਮੈਨੂੰ ਪਤਾ ਨਾ ਲੈਂਦੀਆਂ ਨਾ ਮੈਂ ਚੱਲੀ।
ਅਮਨ ਉਹਨਾਂ ਨੇ ਆਉਣਾ, ਉਹਨਾਂ ਨੇ ਵੀ ਤੇ ਆ ਜਾਂਦੇ ਲੈ ਲਓ।
ਆਪਾਂ ਤੇ ਬਾਅਦ ਚ ਲੈਣੇ ਆ। ਹੈਲੋ ਬਾਈ, ਅੱਜ ਅਸੀਂ ਆਏ ਹਾਂ ਬਟਾਲਾ ਕੰਧ ਸਾਹਿਬ ਗੁਰਦੁਆਰੇ। ਅੱਜ ਇੱਥੇ ਵੀ ਲੱਗਾ ਮੇਲਾ, ਪੂਰਾ ਮੇਲਾ ਹੀ ਭਰਿਆ ਹੁੰਦਾ ਵਾ। ਰੱਖਣ ਦੀ ਚੀਜ਼ ਨਹੀਂ ਹੁੰਦੀ, ਪੂਰਾ ਮੇਲਾ ਹੀ ਫੁੱਲ ਹੁੰਦਾ ਵਾ। ਬੜੀ।
ਮੱਥਾ ਟੇਕਣ ਆਪਾਂ ਹੁਣ ਮੱਥਾ ਟੇਕ ਲਿਆ ਸੀ। ਹੁਣ ਆਪਾਂ ਆਉਂਦੇ ਅੱਗੇ ਹਜੇ।
ਸੈਂਡਲ ਪਾਉਣ ਲੱਗੇ, ਇਹਨੂੰ ਲਾਹ ਲਏ ਸੀ ਇਹਨੇ ਫੇਰ। ਇਹ ਤੇ ਇੱਕ ਸੈਂਡਲ ਹੀ ਲਾਹ ਲੈਂਦੇ, ਇਹਨਾਂ ਨੂੰ ਕੋਈ ਕੰਮ ਨਹੀਂ ਹੈ।
ਉਹਨੇ ਆਪਣਾ ਨਾੜਾ
ਨਹੀਂ ਇਤਰਾ ਸੈਂਡਲ ਮੈਂ ਚਪੇੜ ਮਾਰਾਂ ਤੇਰੇ ਇਤਰਾ ਚੰਗੀ ਤਰ੍ਹਾਂ।
ਲੜਾਈ ਚੱਲਦੀ ਰਹਿੰਦੀ ਇਹਦੀ।
ਤੂੰ ਛੜਿਆ ਫੋਕੇ।
ਜ਼ਿੰਦਗੀ ਦਾ ਮਜ਼ਾ ਇਹੋ ਹੀ ਹੁੰਦਾ ਹੈ।
ਚਲੋ ਜੀ ਕੁੜੀ ਚਲੋ ਜੀ ਜਾਓ।
ਚਲੋ ਚਲੋ ਤੁਰੋ।
ਚਲੋ ਜਾਣਾ।
ਚਲੋ ਨਿਕਲ ਜਾਓ। ਚਲੋ ਚਲੋ। ਫਰੀ ਦੇ ਝੂਟੇ ਤੁਹਾਨੂੰ ਕਿੱਥੋਂ ਮਿਲਣ ਲੱਗੇ? ਮੇਲੇ ਦਾ ਰਸ਼ ਵੇਖੋ ਹੁਣ ਤੁਸੀਂ। ਇੱਧਰ ਨੂੰ ਹੋ ਜਾਓ। ਲੰਗਰ ਵਾਲੀਆਂ ਟਰਾਲੀਆਂ।
ਪੀਣਾ ਪਾਣੀ ਕਿਹਨੇ?
ਪਾਣੀ ਪੀਣਾ।
ਪਾਣੀ ਪੀਣਾ ਹੈ? ਪਾਣੀ ਦੀ ਸੇਵਾ। ਲੈ ਲਿਆ ਪਾਣੀ? ਚਲ ਆ ਜਾਓ, ਛੇਤੀ ਕਰੋ। ਉਹ ਪਾਣੀ। ਜੱਸ, ਕਿੰਨਾ ਕੁ ਚਾਅ ਆ? ਮਿਲਿਆ ਕਵਰ? ਮੈਂ ਵੀ ਪਵਾਉਣਾ, ਮੇਰਾ ਵੀ ਟੁੱਟਾ ਹੈ ਕਾਰਡ।
ਗਾਰਡ ਪਵਾਉਂਦੇ 50-50 ਰੁਪਈਏ। ਆਹ ਖੋਲ ਫੋਨ ਫੇਰ ਹੀ ਆ।
ਆਈਫੋਨ 15 ਪ੍ਰੋ ਮੈਕਸ। ਲਓ ਜੀ, ਨਵਾਂ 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 ਲਓ ਤੇ ਹਾਂਜੀ, ਇਹ ਨਵਾਂ ਲਿਆਂਦਾ।
50 ਰੁਪਏ ਗਾਰਡ ਤੇ 100 ਰੁਪਏ ਫੋਨ ਦਾ ਕਵਰ। ਪਵਾ ਲਓ ਜਿੰਨੇ ਜਿੰਨੇ ਪਵਾਉਣੇ ਬਾਬੇ ਦੇ ਵਿਆਹ 'ਚ ਸੇਲ ਸੇਲ। ਜੀ ਮਿਲਦੇ ਆ ਫਿਰ ਹੁਣ ਤੁਹਾਨੂੰ ਨੈਕਸਟ ਵਲੋਗ ਵਿੱਚ। ਇੱਥੇ ਕਰਦੇ ਆ ਹੁਣ ਬਾਏ ਬਾਏ। ਮੇਲਾ ਅੱਧਾ ਘੁੰਮੇ, ਅੱਧਾ ਕੁ ਨਹੀਂ ਘੁੰਮੇ, ਮਤਲਬ ਕਿ ਘੁੰਮੇ ਹੀ ਨਹੀਂ ਆਪਾਂ ਬਹੁਤਾ। ਤੁਰ ਤੁਰ ਕੇ ਥੱਕ ਗਏ ਅਸੀਂ, ਤੁਰ ਤੁਰ ਕੇ ਥੱਕ ਗਏ ਆ। ਇੱਕੋ ਮੈਡਮ ਮੇਲਾ ਘੁੰਮ ਕੇ ਆਈ, ਉਹ ਵੀ ਅਮਨ। ਅਸੀਂ ਨਹੀਂ ਘੁੰਮੇ, ਅਸੀਂ ਤੁਰ ਤੁਰ ਕੇ ਥੱਕ ਗਏ। ਹੋਰ ਕੀ, ਜੋ ਤੁਰੇ 3 ਵਜੇ ਦੇ ਘਰੋਂ ਤੇ 7 ਵਜੇ ਪਹੁੰਚੇ ਅਸੀਂ। ਓਕੇ।